ਨਾਮ ਵਾਹਿਗੁਰੂ।
ਗੱਜ ਕੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਸੀਂ ਇਹ ਦੇਖੋ ਵੀ ਧਰਤੀ ਆ ਕਿੰਨੀ ਭਾਗਾਂ ਵਾਲੀ ਹੋਊ ਜਿੱਥੇ ਬਹਿ ਕੇ ਤੁਸੀਂ ਨਾਮ ਜਪਦੇ ਆ। ਕਿੱਡੀ ਕਿਰਪਾ ਤੁਹਾਡੇ ਤੇ ਵਰਤ ਰਹੀ ਹੈ। ਪਤਾ ਨਹੀਂ ਅਸੀਂ ਜਪਣਾ ਸੀ ਕਿ ਨਹੀਂ ਜਪਣਾ ਸੀ। ਆ ਮਹਾਂਪੁਰਖ ਦੇਖੋ ਤੁਹਾਨੂੰ ਕਿੱਦਾਂ ਨਾਮ ਜਪਾ ਰਹੇ ਆ। ਇਹ ਸਾਰੀ ਗੁਰੂ ਸਾਹਿਬ ਦੀ ਕਿਰਪਾ, ਗੁਰੂ ਨਾਨਕ ਦੀ ਕਿਰਪਾ ਹੈ। ਪੰਜਾਬ ਦੀ ਧਰਤੀ ਸਦਾ ਖੁਸ਼ ਰਵੇ, ਸਦਾ ਚੜ੍ਹਦੀ ਕਲਾ 'ਚ ਰਵੇ। ਇਸੇ ਵਾਸਤੇ ਸਾਡੇ ਗੁਰੂਆਂ ਨੇ ਆਪਣਾ ਆਪ ਉਜਾੜ ਲਿਆ, ਆਪਣਾ ਆਪ ਕੁਰਬਾਨ ਕਰਤਾ ਬਈ। ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਪਿਆਰ ਨੂੰ ਸਦਾ ਯਾਦ ਰੱਖੋ। ਕਰੋ ਜ਼ਿੰਦਗੀ ਜੋ ਮਰਜ਼ੀ, ਪਰ ਹਮੇਸ਼ਾ ਯਾਦ ਰੱਖੋ, ਸਾਡੀ ਖਾਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਮਹਾਰਾਜ ਸਭ ਕੁਝ ਸਾਨੂੰ ਦਿੰਦੇ ਹੀ ਚਲੇ ਗਏ, ਕੁਰਬਾਨ ਕਰਦੇ ਚਲੇ ਗਏ। ਇਹ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ। ਤੁਸੀਂ ਇੱਕ ਪੈਰ ਆਪਣੀ ਧਰਤੀ ਤੋਂ ਪੁੱਟ ਕੇ ਜਿੱਥੇ ਰੱਖਦੇ ਨਾ, ਐਦਾਂ ਸਮਝ ਲਓ ਇੱਕ ਪੈਰ ਜਿੱਥੇ ਰੱਖਣ ਲੱਗੇ ਆ, ਇੱਥੇ ਪਤਾ ਨਹੀਂ ਕਿੱਡੇ ਮਹਾਨ ਸ਼ਹੀਦ ਦਾ ਖੂਨ ਡੁੱਲ੍ਹਿਆ, ਕਿਹੜੇ ਸ਼ਹੀਦ ਦਾ ਸਿਰ ਲੱਗਿਆ। ਇਹ ਸਾਰੀ ਧਰਤੀ ਸ਼ਹੀਦਾਂ ਦੇ ਖੂਨ ਦੀ ਕਰਜ਼ਾਈ, ਬਿਲਕੁਲ ਕਰਜ਼ਦਾਰ ਧਰਤੀ ਹੈ।
ਗੱਜ ਕੇ ਜੈਕਾਰਾ ਜਾਵੇ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਸ ਕਰਕੇ ਭੈ ਵਿੱਚ ਰਹਿ ਕੇ ਪਿਆਰ ਨਾਲ ਖੇਡ ਖੇਡੋ। ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਇਲਾਕੇ ਨੂੰ ਵਧਾਈਆਂ, ਨਗਰ ਬੀਰੋਵਾਲ ਸਾਰੇ ਇਲਾਕੇ ਨੂੰ ਵਧਾਈ ਹੈ ਵੀ ਇਹ ਖੇਡ ਕਬੱਡੀ ਦੀ ਬਹੁਤ ਗੁਰੂ ਜੀ ਕਿਰਪਾ ਕਰ ਰਹੇ ਆ। ਪਿਆਰ ਨਾਲ, ਭੈ ਦੇ ਨਾਲ, ਮਨ 'ਚ ਰੱਬ ਨੂੰ ਯਾਦ ਸਦਾ ਹੀ ਹਿਰਦੇ 'ਚ ਵਸਾ ਕੇ ਰੱਖੋ। ਹੁਣ ਤੁਹਾਨੂੰ ਬੇਨਤੀ ਹੈ, ਨਮਸਕਾਰ ਕਰਕੇ ਤੁਸੀਂ ਧਰਤੀ ਨੂੰ, ਮਾਤਾ ਨੂੰ ਗਰਾਊਂਡ ਵਿੱਚ ਪਿਆਰ ਦੇ ਨਾਲ ਖੇਡ ਖੇਡੋ। ਸਾਰੇ ਗੱਜ ਕੇ ਜੈਕਾਰੇ, ਇੱਕ ਜੈਕਾਰੇ ਦਾ ਜਵਾਬ ਗੱਜ ਕੇ ਸਾਰੇ। ਗੱਜ ਕੇ ਜੈਕਾਰੇ ਗਜਾਵੇ ਕਲਗੀਆਂ ਵਾਲੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਬਲਵੀਰ ਸਿੰਘ ਜੀ ਨਵਾਂ ਸ਼ਹਿਰ ਵਾਲੇ। ਔਰ ਕਿੰਨੇ ਅਨਮੋਲ ਵਿਚਾਰ ਨੇ, ਕਿੰਨੀ ਸੋਚ ਗੁਰਬਾਣੀ ਦੇ ਨਾਲ ਜੁੜੀ ਹੋਈ ਹੈ। ਔਰ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ
ਨੇ ਬਹੁਤ ਸੁੰਦਰ ਖੇਡ ਖੇਡੀ ਹੋਈ। ਔਰ ਜਿੰਨੇ ਮੈਂ ਕਹਿੰਦਾ ਬਾਹਰ ਸਰੋਤੇ ਵੀ ਬੈਠੇ ਆ ਦੇਖਣ ਵਾਲੇ, ਇਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ। ਇਹ ਸਵੇਰ ਦੇ ਹੀ ਬੈਠੇ ਵਿਚਾਰੇ, ਦੇਖੋ ਕਿੰਨਾ ਪ੍ਰੇਮ ਹੈ ਇਹਨਾਂ ਨੂੰ ਇਸ ਖੇਡ ਦੇ ਨਾਲ।
ਇਹ ਨੌਜਵਾਨ ਸਾਹਿਬ ਜੀ ਦੀ ਕਿੱਡੀ ਕਿਰਪਾ ਹੈ ਇਸ ਧਰਤੀ ਦੇ ਉੱਪਰ, ਜਿੱਥੇ ਏਦਾਂ ਦੇ ਯੋਧੇ ਪੈਦਾ ਹੁੰਦੇ। ਦੇਖੋ ਕਿੱਦਾਂ ਦੇ ਸਰੀਰ ਕਮਾਏ ਇਹਨਾਂ ਬੱਚਿਆਂ ਨੇ ਮਿਹਨਤਾਂ ਕਰ ਕਰਕੇ। ਗੁਰੂ ਮਹਾਰਾਜ ਅੱਗੇ ਅਰਦਾਸ ਹੈ, ਇਹ ਸਾਡੀ ਨਜ਼ਰ ਵਿੱਚ ਜਿੱਤ ਹਾਰ ਕੁਝ ਨਹੀਂ ਜੀ, ਸਾਡੇ ਸਾਰੇ ਇੱਕੋ ਜਿਹੇ ਹੀ ਹੈ। ਜਿਹੜੇ ਜਿੱਤੇ ਆ ਉਹਨਾਂ ਨੂੰ ਵੀ ਮੁਬਾਰਕ ਹੈ, ਜਿਨ੍ਹਾਂ ਦੀ ਝੋਲੀ 'ਚ ਹਾਰ ਪਈ ਆ ਉਹਨਾਂ ਨੂੰ ਮੈਂ ਕਹਿੰਦਾ ਜ਼ਿਆਦਾ ਮੁਬਾਰਕ ਹੈ, ਕਿਉਂਕਿ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਦੋਨਾਂ ਟੀਮਾਂ ਨੇ ਖੇਡਿਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.